ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜੇ ਤੁਹਾਡਾ Triglyceride ਵੱਧ ਆਇਆ ਏ, Cholesterol ਵੱਧ ਆਇਆ ਰਿਪੋਰਟਾਂ 'ਚ, ਤਾਂ ਇੱਕੋ ਦਮ ਡਾਕਟਰ ਕੋਲ ਭੱਜਣ ਦੀ ਲੋੜ ਨਹੀਂ ਹੁੰਦੀ। ਅਸੀਂ ਇਹਨੂੰ ਘਰੇ ਹੀ ਆਪਦੇ ਭੋਜਨ 'ਚ ਪਰਿਵਰਤਨ ਲਿਆ ਕੇ ਠੀਕ ਕਰ ਸਕਦੇ ਹਾਂ। ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ ਤੇ ਦੋਸਤੋ, ਅਸੀਂ ਕੁਝ ਘਰੇਲੂ ਨੁਕਤਿਆਂ ਦੀ ਵੀ ਗੱਲ ਕਰਾਂਗੇ ਜਿਨ੍ਹਾਂ ਨਾਲ ਅਸੀਂ ਘਰੇ ਹੀ ਆਪਦੇ ਖੂਨ 'ਚ ਚਰਬੀ ਨੂੰ ਘਟਾ ਸਕਦੇ ਹਾਂ, Cholesterol ਨੂੰ ਘਟਾ ਸਕਦੇ ਹਾਂ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਿਹੜਾ H D L cholesterol ਹੁੰਦਾ ਉਹ ਵਧੀਆ ਮੰਨਿਆ ਜਾਂਦਾ, ਉਹ ਸਾਡੇ L D L cholesterol ਨੂੰ ਵੀ ਘਟਾਉਂਦਾ ਏ। ਤੇ ਦੋਸਤੋ, ਜਿਹੜਾ L D L cholesterol ਹੁੰਦਾ ਇਹ ਮਾੜਾ Cholesterol ਹੁੰਦਾ। ਇਹ ਸਾਡੇ ਖੂਨ ਦੀਆਂ ਜਿਹੜੀਆਂ ਨਸਾਂ ਹੁੰਦੀਆਂ ਏ, ਕਹਿ ਲਓ ਆਰਟਰੀਜ਼ ਹੁੰਦੀਆਂ, ਉਹਨਾਂ 'ਚ ਕਲੌਟ ਬਣਾ ਦਿੰਦਾ ਏ, ਜੰਮ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਬਲੌਕ ਕਰ ਦਿੰਦਾ। ਸੋ ਦੋਸਤੋ, ਜੇ ਅਸੀਂ ਭੋਜਨ ਵਿੱਚ ਪਰਿਵਰਤਨ ਨਾ ਲਿਆਈਏ ਤਾਂ ਜਿਹੜਾ ਇਹ L D L cholesterol ਮਾੜਾ Cholesterol ਆ, ਇਹ ਵਧਣਾ ਸ਼ੁਰੂ ਹੋ ਜਾਂਦਾ ਸਾਡੇ ਸਰੀਰ 'ਚ। ਸੋ ਆਓ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਵੀ ਖਾਣ ਵਾਲੀਆਂ ਉਹ ਕਿਹੜੀਆਂ ਚੀਜ਼ਾਂ ਏ ਜਿਨ੍ਹਾਂ ਨਾਲ ਅਸੀਂ L D L ਜਿਹੜਾ Cholesterol ਮਾੜਾ Cholesterol ਆ, ਇਹਨੂੰ ਅਸੀਂ ਘਟਾ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਆਉਂਦੇ ਆ ਸੋਲੂਬਲ ਫਾਈਬਰਸ। ਮੈਂ ਤੁਹਾਨੂੰ ਸੌਖੀ ਭਾਸ਼ਾ ਦੱਸਦਾ ਵੀ ਇਹ ਹੁੰਦੇ ਕੀ ਆ ਤੇ ਸਾਨੂੰ ਕਿਹੜੇ ਭੋਜਨ ਤੋਂ ਮਿਲਣਗੇ। ਦੋਸਤੋ, ਸੋਲੂਬਲ ਫਾਈਬਰ ਜਿਹੜਾ ਹੁੰਦਾ ਉਹ ਸਾਡੇ ਪੇਟ ਵਿੱਚ ਜਾ ਕੇ ਫੁੱਲ ਜਾਂਦਾ ਏ ਤੇ ਇਹਦੇ ਨਾਲ ਨਾਲ ਇਹਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ, ਰੇਸ਼ੇ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਸਾਡੇ ਪੇਟ ਵਿੱਚ ਵਾਧੂ ਚਰਬੀ ਨੂੰ ਤੇ ਜਿਹੜੀ ਸ਼ੂਗਰ ਅਸੀਂ ਖਾਂਦੇ ਆ, ਖੰਡ ਨੂੰ ਇਹ ਜਮ੍ਹਾਂ ਨਹੀਂ ਹੋਣ ਦਿੰਦਾ, ਅਬਜ਼ੌਰਬ ਨਹੀਂ ਹੋਣ ਦਿੰਦਾ ਅੰਤੜੀਆਂ 'ਚ ਤੇ ਸਾਡੇ ਭੋਜਨ ਦੀ ਥੈਲੀ 'ਚ। ਇਹਦੇ ਨਾਲ ਸਾਡਾ Cholesterol ਨਹੀਂ ਵੱਧਦਾ ਤੇ ਇਹ ਸਾਡੇ ਜਿਹੜਾ H D L ਆ ਚੰਗੇ Cholesterol ਨੂੰ ਵਧਾਉਂਦੀਆਂ ਏ ਤੇ ਜਿਹੜਾ L D L ਮਾੜਾ Cholesterol ਜਿਹਨੂੰ ਅਸੀਂ ਕਹਿੰਦੇ ਆ, ਇਹ ਉਹਨੂੰ ਘੱਟ ਕਰਦੀ ਜਿੰਨਾ 'ਚ ਫਾਈਬਰ ਜ਼ਿਆਦਾ ਹੁੰਦਾ। ਸੋ ਦੋਸਤੋ, ਇਹ ਕਿਹੜਾ ਮਤਲਬ ਭੋਜਨ ਕਿਹੜਾ ਹੁੰਦਾ ਜਿੰਨਾ 'ਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ? ਇਹ ਸਾਬਤ ਅਨਾਜ ਹੋ ਗਏ, ਜਿਵੇਂ ਓਟਸ ਹੋ ਗਏ, ਫਿਰ ਜਿਹੜੀਆਂ ਸਾਬਤ ਦਾਲਾਂ ਹੋ ਗਈਆਂ, ਇਹ ਵੀ ਸਾਨੂੰ ਖਾਣੀਆਂ ਚਾਹੀਦੀਆਂ, ਜਿਵੇਂ ਰਾਜਮਾ ਹੋ ਗਈ, ਰੌਂਗੀ ਹੋ ਗਈ। ਦੋਸਤੋ, ਇਹਨਾਂ 'ਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਆ, ਇਹ ਸਾਡੇ ਸਰੀਰ 'ਚ Cholesterol ਨੂੰ ਘੱਟ ਕਰਨ 'ਚ ਸਾਡੀ ਸਹਾਇਤਾ ਕਰਦੇ ਆ ਤੇ ਇਹਦੇ ਨਾਲ ਨਾਲ ਇਹ ਮੋਟਾਪਾ ਘੱਟ ਕਰਨ 'ਚ ਵੀ ਸਹਾਇਤਾ ਕਰਦੇ। ਹੁਣ ਅਸੀਂ ਗੱਲ ਕਰਦੇ ਹਾਂ ਹਰੀਆਂ ਪੱਤੇਦਾਰ ਸਬਜ਼ੀਆਂ ਦੀ। ਦੋਸਤੋ, ਜਿਹੜੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਏ, ਇਹ ਵੀ ਸਾਡੇ ਮਾੜੇ Cholesterol ਨੂੰ ਘੱਟ ਕਰਦੀਆਂ, L D L ਨੂੰ ਘਟਾਉਂਦੀਆਂ, Triglyceride ਨੂੰ ਘਟਾਉਂਦੀਆਂ ਏ। ਦੋਸਤੋ, ਇਹਨਾਂ 'ਚ ਆ ਗਈ ਗਾਜਰ, ਚੁਕੰਦਰ, ਪੱਤਾ ਗੋਭੀ, ਪਾਲਕ। ਦੋਸਤੋ, ਇਹਨਾਂ 'ਚ ਫਾਈਟੋਸਟੀਰੋਲ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਇਹਨਾਂ ਸਬਜ਼ੀਆਂ 'ਚ, ਜਿਹੜਾ ਸਾਡੇ ਐਲ ਡੀ ਐਲ ਜਿਹੜਾ ਮਾੜਾ Cholesterol ਆ, ਉਹਨੂੰ ਘਟਾਉਣ 'ਚ ਸਹਾਇਤਾ ਕਰਦਾ ਏ ਤੇ ਐਚ ਡੀ ਐਲ ਚੰਗੇ Cholesterol ਨੂੰ ਵਧਾਉਂਦਾ ਏ, ਤੇ ਇਹਦੇ ਨਾਲ ਨਾਲ ਇਹ ਸਾਡੇ Triglyceride ਨੂੰ ਵੀ ਘੱਟ ਕਰਦਾ ਸਾਡੇ ਖੂਨ 'ਚ। ਸੋ ਦੋਸਤੋ, ਇਹਨਾਂ ਨੂੰ ਆਪਦੇ ਭੋਜਨ 'ਚ ਵਧਾਉਣੀ ਚਾਹੀਦੀ ਆ ਇਹਨਾਂ ਦੀ ਮਾਤਰਾ। ਤੇ ਦੋਸਤੋ, ਖੀਰਾ ਵੀ ਬੜਾ ਸਾਡੀ ਸਿਹਤ ਲਈ ਵਧੀਆ ਮੰਨਿਆ ਜਾਂਦਾ। ਇੱਕ ਤਾਂ ਇਹ ਸਾਡੇ ਡਾਈਜੈਸਟਿਵ ਸਿਸਟਮ ਨੂੰ ਸਹੀ ਕਰਦਾ ਏ ਤੇ ਇਹਦੇ ਨਾਲ ਨਾਲ ਇਹ ਸਾਡੇ Cholesterol ਨੂੰ ਵੀ ਘਟਾਉਣ ਦੀ ਤਾਕਤ ਰੱਖਦਾ। ਸੋ ਸਾਨੂੰ ਆਪਦੇ ਭੋਜਨ 'ਚ ਰੋਜ਼ਾਨਾ ਖੀਰੇ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ। ਤੇ ਦੋਸਤੋ, ਹੋਰ ਭੋਜਨ 'ਚ ਪਰਿਵਰਤਨ ਲਿਆਉਣ ਦੀ ਜਿਹੜੀ ਲੋੜ ਆ, ਜਿਹੜੀ ਅਸੀਂ ਖੰਡ ਚਾਹ 'ਚ ਜਾਂ ਫਿਰ ਦੁੱਧ 'ਚ ਪਾ ਕੇ ਮਿੱਠਾ ਪੀਂਦੇ ਆ, ਦੋਸਤੋ ਇਹ ਵੀ ਸਾਡੇ ਸਰੀਰ 'ਚ Cholesterol ਨੂੰ ਵਧਾਉਂਦਾ ਏ ਮਿੱਠਾ, ਕਿਉਂਕਿ ਇਹਦੇ ਵਿੱਚ ਕੈਲਰੀ ਦੀ ਅਮਾਉਂਟ ਬੜੀ ਜ਼ਿਆਦਾ ਹੁੰਦੀ ਆ। ਸੋ ਜਿਹੜੇ ਭੋਜਨ 'ਚ ਜਿੰਨੀ ਵੱਧ ਕੈਲਰੀ ਹੋਊਗੀ, ਉਹ ਸਾਡੇ Cholesterol ਨੂੰ, Triglyceride ਨੂੰ ਵਧਾਉਂਦੀ ਆ। ਸੋ ਮਠਿਆਈਆਂ ਹੋ ਗਈਆਂ ਜਾਂ ਜਿਹੜਾ ਅਸੀਂ ਚਾਹ 'ਚ ਮਿੱਠਾ ਪਾ ਕੇ ਪੀਂਦੇ ਆ, ਇਹਨੂੰ ਦੋਸਤੋ ਬੰਦ ਕਰਨ ਦੀ ਲੋੜ ਆ ਜੇ ਅਸੀਂ ਚਾਹੁੰਦੇ ਹਾਂ ਆਪਦੇ ਖੂਨ 'ਚ ਚਰਬੀ ਨੂੰ ਘਟਾਉਣਾ, Triglyceride ਨੂੰ ਘਟਾਉਣਾ। ਜਿੰਨਾ ਚਿਰ ਅਸੀਂ ਇਹਨਾਂ ਨੂੰ ਬੰਦ ਨਹੀਂ ਕਰਾਂਗੇ ਮਿੱਠੇ ਨੂੰ, ਓਨਾ ਚਿਰ ਸਾਡੇ ਸਰੀਰ 'ਚ ਜਿਹੜੀ ਖੂਨ ਦੀ ਚਰਬੀ ਉਹ ਨਹੀਂ ਘਟ ਸਕਦੀ। ਤੇ ਦੋਸਤੋ, ਜਿਹੜੀਆਂ ਬੇਕਰੀ ਆਈਟਮਸ ਹੁੰਦੀਆਂ, ਇਹਨਾਂ 'ਚ ਵੀ ਸ਼ੂਗਰ ਦੀ ਮਾਤਰਾ ਬੜੀ ਜ਼ਿਆਦਾ ਹੁੰਦੀ ਆ। ਜਿਹੜੀਆਂ ਅਸੀਂ ਪੇਸਟਰੀਜ਼ ਖਾਂਦੇ ਆ ਜਾਂ ਜਿਹੜੀਆਂ ਵੀ ਬੇਕਰੀ 'ਚ ਬਿਸਕੁਟ ਬਣਦੇ ਆ, ਇਹਨਾਂ 'ਚ ਸ਼ੂਗਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਵੀ ਸਾਡੇ Triglyceride ਨੂੰ ਵਧਾਉਂਦੇ ਆ। ਸੋ ਇਹਨਾਂ ਨੂੰ ਆਪਦੇ ਭੋਜਨ 'ਚ ਮਿਨੀਮਾਈਜ਼ ਕਰਨ ਦੀ, ਘੱਟ ਕਰਨ ਦੀ ਬੜੀ ਲੋੜ ਆ। ਤੇ ਦੋਸਤੋ, ਸਾਡੇ ਭੋਜਨ 'ਚ ਜਿਹੜੀ ਕਾਰਬੋਹਾਈਡਰੇਟਸ ਦੀ ਮਾਤਰਾ ਏ, ਉਹ ਬਹੁਤ ਘੱਟ ਹੋਣੀ ਚਾਹੀਦੀ ਆ ਤਾਂ ਜੋ Triglyceride ਨਾ ਵੱਧ ਸਕੇ, ਕਿਉਂਕਿ ਜਿਹੜੇ ਕਾਰਬੋਹਾਈਡਰੇਟਸ ਆ ਉਹ ਵੀ ਬੜੀ ਜਲਦੀ ਹਜਮ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਸਾਡੇ ਇਹਨਾਂ 'ਚ ਕੈਲਰੀਜ਼ ਵੀ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ Triglyceride ਵੱਧਦਾ ਏ। ਆਓ ਦੋਸਤੋ, ਅਸੀਂ ਗੱਲ ਕਰਦੇ ਹਾਂ ਵੀ ਕਿਹੜੇ ਭੋਜਨ 'ਚ ਕਾਰਬੋਹਾਈਡਰੇਟਸ ਜ਼ਿਆਦਾ ਹੁੰਦੇ। ਦੋਸਤੋ, ਆਲੂਆਂ 'ਚ ਬੜਾ ਕਾਰਬੋਹਾਈਡਰੇਟਸ ਪਾਇਆ ਜਾਂਦਾ। ਚਾਵਲ, ਜਿਹੜੇ ਚਿੱਟੇ ਚੌਲ ਹੁੰਦੇ ਆ, ਉਹਨਾਂ 'ਚ ਵੀ ਕਾਰਬੋਹਾਈਡਰੇਟਸ ਦੀ ਮਾਤਰਾ ਜ਼ਿਆਦਾ ਹੁੰਦੀ। ਤੇ ਦੋਸਤੋ, ਕਣਕ ਦੀ ਰੋਟੀ ਵੀ ਜਿਨ੍ਹਾਂ ਦਾ Cholesterol ਵੱਧਦਾ, ਉਹਨਾਂ ਨੂੰ ਘੱਟ ਖਾਣੀ ਚਾਹੀਦੀ ਆ। ਇਹਦੀ ਜਗ੍ਹਾ ਉਹ ਬਾਜਰਾ ਖਾ ਸਕਦੇ ਆ, ਮੱਕੀ ਦੀ ਰੋਟੀ ਖਾ ਸਕਦੇ ਆ। ਤੇ ਦੋਸਤੋ, ਮਲਟੀਗ੍ਰੇਨ ਆਟਾ ਵੀ ਉਹ ਖਾ ਸਕਦੇ, ਜਿਹੜੇ ਸਾਬਤ ਅਨਾਜ, ਵੱਖਰੇ ਵੱਖਰੇ ਤਰ੍ਹਾਂ ਦੇ ਸਾਬਤ ਅਨਾਜ, ਉਹਨਾਂ ਨੂੰ ਪਸਾ ਕੇ ਉਹਨਾਂ ਦੀ ਰੋਟੀ ਖਾ ਸਕਦੇ, ਜਿਹੜੀ ਉਹਨਾਂ ਦੀ ਸਿਹਤ ਲਈ ਤਾਂ ਵਧੀਆ ਰਹਿੰਦੀ ਰਹਿੰਦੀ ਆ, ਉਹਨਾਂ ਦੇ Cholesterol ਨੂੰ ਵਧਣ ਨਹੀਂ ਦਿੰਦੀ, Triglyceride ਨੂੰ ਵਧਣ ਨਹੀਂ ਦਿੰਦੀ। ਤੇ ਦੋਸਤੋ, ਇਹ ਸ਼ੂਗਰ ਦੇ ਮਰੀਜ਼ਾਂ ਲਈ ਵੀ ਬੜਾ ਵਧੀਆ ਮੰਨਿਆ ਗਿਆ ਮਲਟੀਗ੍ਰੇਨ ਦਾ ਆਟਾ। ਸੋ ਕਣਕ ਦੀ ਰੋਟੀ ਦੀ ਬਜਾਏ ਉਹ ਜਿਹੜੇ ਮੈਂ ਤੁਹਾਨੂੰ ਇਹ ਚੀਜ਼ਾਂ ਦੱਸੀਆਂ, ਇਹ ਅਨਾਜ ਦੀ ਵਰਤੋਂ ਕਰ ਸਕਦੇ ਆ। ਤੇ ਦੋਸਤੋ, ਚਿੱਟੇ ਚੌਲਾਂ ਦੀ ਜਗ੍ਹਾ ਤੇ ਜਿਹੜੇ ਬਰਾਊਨ ਰਾਈਸ ਆਉਂਦੇ, ਭੂਰੇ ਰੰਗ ਦੇ ਚੌਲ, ਉਹ ਠੀਕ ਰਹਿੰਦੇ ਆ, ਸਾਡੇ Cholesterol ਨੂੰ ਘੱਟ ਕਰਨ 'ਚ ਉਹ ਮਦਦ ਕਰਦੇ ਆ। ਤੇ ਦੋਸਤੋ, ਸਾਨੂੰ ਸੈਚੂਰੇਟਡ ਫੈਟ ਤੇ ਟਰਾਂਸ ਫੈਟ ਦੀ ਵੀ ਮਾਤਰਾ ਘਟਾਉਣੀ ਚਾਹੀਦੀ ਭੋਜਨ 'ਚ। ਆਓ ਗੱਲ ਕਰਦੇ ਹਾਂ ਵੀ ਉਹ ਕਿਹੜੇ ਖਾਣ ਵਾਲੀਆਂ ਚੀਜ਼ਾਂ 'ਚ ਪਾਇਆ ਜਾਂਦਾ। ਦੋਸਤੋ, ਬੇਕਰੀ ਆਈਟਮ ਜਿੰਨੀਆਂ ਵੀ ਹੈਗੀਆਂ, ਪੇਸਟਰੀਜ਼, ਕੇਕ, ਬਿਸਕੁਟ, ਇਹਨਾਂ 'ਚ ਟਰਾਂਸ ਫੈਟ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੀਆਂ ਡੀਪ ਫਰਾਈ ਕੀਤੀਆਂ ਹੁੰਦੀਆਂ ਚੀਜ਼ਾਂ, ਜਿਵੇਂ ਪਕੌੜੇ ਹੋ ਗਏ, ਇਹਨਾਂ 'ਚ ਵੀ ਟਰਾਂਸ ਫੈਟ ਦੀ ਮਾਤਰਾ ਜ਼ਿਆਦਾ ਹੁੰਦੀ, ਜਿਹਦੇ ਕਰਕੇ ਸਾਡੇ ਐਲ ਡੀ ਐਲ ਜਿਹੜਾ ਮਾੜਾ Cholesterol ਆ ਉਹ ਵਧਣਾ ਸ਼ੁਰੂ ਹੋ ਜਾਂਦਾ ਤੇ ਐਚ ਡੀ ਐਲ ਚੰਗਾ Cholesterol ਘਟਣਾ ਸ਼ੁਰੂ ਹੋ ਜਾਂਦਾ। ਤੇ ਦੋਸਤੋ, ਇਹ Triglyceride ਨੂੰ ਵੀ ਬੜੀ ਜਲਦੀ ਉੱਪਰ ਲੈ ਕੇ ਜਾਂਦੀਆਂ ਇਹ ਚੀਜ਼ਾਂ। ਸੋ ਜਿੰਨਾ ਚੀਜ਼ਾਂ ਟਰਾਂਸ ਫੈਟ ਆ ਉਹ ਸਾਨੂੰ ਬਿਲਕੁਲ ਨਹੀਂ ਖਾਣੇ ਚਾਹੀਦੇ। ਦੋਸਤੋ, ਜੇ ਖਾਣਾ ਬਣਾਉਣ ਵਾਲੇ ਤੇਲ ਦੀ ਗੱਲ ਕਰੀਏ ਤਾਂ ਜਿਹੜੇ ਪਲਾਂਟ ਬੇਸਡ ਆਇਲ ਹੈਗੇ ਆ, ਜਿਵੇਂ ਸਰ੍ਹੋਂ ਦਾ ਤੇਲ ਵੀ ਬੜਾ ਵਧੀਆ ਏ ਵਰਤਣ ਲਈ, ਫਿਰ ਅਲਸੀ ਦੇ ਬੀਜਾਂ ਦਾ ਤੇਲ, ਫਿਰ ਜਿਹੜਾ ਸੂਰਜਮੁਖੀ ਦੇ ਬੀਜਾਂ ਦਾ ਤੇਲ ਵੀ ਅਸੀਂ ਵਰਤ ਸਕਦੇ ਹਾਂ, ਫਿਰ ਓਲਿਵ ਆਇਲ, ਇਹ ਵੀ ਸਾਡੇ ਦਿਲ ਦੀ ਸਿਹਤ ਲਈ ਵੀ ਚੰਗਾ ਏ। ਇਹਦੇ ਨਾਲ ਨਾਲ ਇਹ ਸਾਡੇ Cholesterol ਨੂੰ ਵੀ ਘੱਟ ਕਰਦਾ, ਸਾਡੇ Triglyceride ਨੂੰ ਵੀ ਘਟਾਉਂਦਾ ਏ। ਦੋਸਤੋ, ਜਿਹੜੇ ਲੋਕ ਨਾਨ ਵੈਜੀਟੇਰੀਅਨ ਆ, ਜਿਹੜੇ ਮੀਟ ਆਂਡਾ ਖਾ ਲੈਂਦੇ ਆ, ਉਹਨਾਂ ਨੂੰ ਫਿਸ਼ ਜ਼ਰੂਰ ਖਾਣੀ ਚਾਹੀਦੀ ਹਫ਼ਤੇ 'ਚ ਦੋ ਵਾਰ। ਦੋਸਤੋ, ਫਿਸ਼ ਵੀ ਸਾਡੇ ਫਿਸ਼ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਪਾਏ ਜਾਂਦੇ ਆ, ਜਿਹੜੇ ਸਾਡੇ ਮਾੜੇ Cholesterol ਐਲ ਡੀ ਐਲ ਨੂੰ ਘਟਾਉਂਦੇ ਆ ਤੇ ਚੰਗੇ Cholesterol ਐਚ ਡੀ ਐਲ ਨੂੰ ਵਧਾਉਂਦੇ ਆ, ਤੇ ਇਹਦੇ ਨਾਲ ਨਾਲ ਹੀ Triglyceride ਨੂੰ ਵੀ ਘੱਟ ਕਰਦੇ ਆ। ਸੋ ਸਾਨੂੰ ਹਫ਼ਤੇ 'ਚ ਘੱਟੋ ਘੱਟ ਦੋ ਵਾਰੀ ਫਿਸ਼ ਜ਼ਰੂਰ ਖਾਣੀ ਚਾਹੀਦੀ ਆ ਜੇ ਅਸੀਂ ਚਾਹੁੰਦੇ ਹਾਂ ਆਪਦੇ Cholesterol ਨੂੰ ਘਟਾਉਣਾ। ਤੇ ਦੋਸਤੋ, ਜਿਹੜੇ ਮਾਰਕੀਟ ਵਿੱਚ ਰਿਫਾਈਨਡ ਆਇਲ ਹੁੰਦੇ ਆ ਉਹਨਾਂ ਨੂੰ ਕਦੇ ਵੀ ਨਹੀਂ ਵਰਤਣਾ ਚਾਹੀਦਾ। ਉਹ ਬੜੀਆਂ ਕੈਮੀਕਲ ਪ੍ਰੋਸੈਸ ਵਿੱਚੋਂ ਲੰਘ ਕੇ ਆਉਂਦੇ, ਉਹਨਾਂ 'ਚ ਬੜੇ ਹਾਨੀਕਾਰਕ ਕੈਮੀਕਲ ਪਾਏ ਜਾਂਦੇ ਆ। ਸੋ ਦੋਸਤੋ, ਇਹ ਸਾਡੀ ਸਿਹਤ ਲਈ ਬੜੇ ਮਾੜੇ ਮੰਨੇ ਗਏ। ਸੋ ਜਿਹੜੇ ਰਿਫਾਈਨਡ ਤੇਲ ਆ ਇਹਨਾਂ ਦਾ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ। ਜਿਹੜੇ ਮੈਂ ਤੇਲ ਤੁਹਾਨੂੰ ਪਹਿਲਾਂ ਦੱਸੇ ਆ, ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਅਲਸੀ ਦੇ ਬੀਜਾਂ ਦਾ ਤੇਲ ਹੋ ਗਿਆ, ਫਿਰ ਜਿਹੜੇ ਆਹ ਸਨਫਰਾ ਸਨਫਲਾਵਰ ਦਾ ਆਇਲ ਹੋ ਗਿਆ, ਸਾਨੂੰ ਇਹੀ ਵਰਤਣਾ ਚਾਹੀਦਾ। ਆਓ ਦੋਸਤੋ, ਹੁਣ ਅਸੀਂ ਕੁਝ ਘਰੇਲੂ ਨੁਕਤਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਰੋਜ਼ਾਨਾ ਵਰਤਣ ਨਾਲ ਅਸੀਂ ਆਪਦੇ ਵਧੇ ਹੋਏ Cholesterol ਨੂੰ ਬੜੀ ਤੇਜ਼ੀ ਨਾਲ ਘਟਾ ਸਕਦੇ ਹਾਂ। ਦੋਸਤੋ, ਇਹਨਾਂ 'ਚ ਸਭ ਤੋਂ ਪਹਿਲਾਂ ਆਉਂਦੀ ਹੈ ਦਾਲਚੀਨੀ। ਦੋਸਤੋ, ਦਾਲਚੀਨੀ ਵੀ ਸਾਡੇ Cholesterol ਨੂੰ ਘੱਟ ਕਰਦੀ ਆ। ਇਹ ਸਾਡੇ ਐਲ ਡੀ ਐਲ ਮਾੜੇ Cholesterol ਨੂੰ ਘਟਾਉਂਦੀ ਆ ਤੇ ਐਚ ਡੀ ਐਲ ਨੂੰ ਵਧਾਉਂਦੀ ਆ। ਤੇ ਦੋਸਤੋ, ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਐਪਲ ਸਾਈਡਰ ਵਿਨੇਗਰ, ਜਿਹੜਾ ਸੇਬ ਦਾ ਸਿਰਕਾ ਏ। ਦੋਸਤੋ, ਇੱਕ ਇੱਕ ਤਾਂ ਇਹ ਸਾਡੇ ਭਾਰ ਘਟਾਉਣ 'ਚ ਵੀ ਬੜੀ ਸਹਾਇਤਾ ਕਰਦਾ, ਇਹਦੇ ਨਾਲ ਨਾਲ ਇਹ ਸਾਡੇ ਖੂਨ 'ਚ ਜਿਹੜੀ ਵਾਧੂ ਚਰਬੀ ਆ ਇਹ ਉਹਨੂੰ ਵੀ ਘਟਾਉਂਦਾ ਏ, ਸਾਡੇ ਐਲ ਡੀ ਐਲ ਮਾੜੇ Cholesterol ਨੂੰ ਤੇ Triglyceride ਨੂੰ ਘੱਟ ਕਰਦਾ। ਤੇ ਦੋਸਤੋ, ਸ਼ਹਿਦ ਸ਼ਹਿਦ ਵੀ ਬੜਾ ਵਧੀਆ ਸਾਡੇ Cholesterol ਨੂੰ ਘੱਟ ਕਰਨ ਵਾਸਤੇ। ਦੋਸਤੋ, ਸਵੇਰੇ ਅਸੀਂ ਖਾਲੀ ਪੇਟ ਸ਼ਹਿਦ ਤੇ ਐਪਲ ਸਾਈਡਰ ਵਿਨੇਗਰ ਨੂੰ ਜੇ ਲਈਏ ਰੋਜ਼ਾਨਾ ਤਾਂ ਅਸੀਂ ਆਪਦੇ Cholesterol ਨੂੰ ਬੜੀ ਜਲਦੀ ਘਟਾ ਸਕਦੇ ਹਾਂ। ਇਹਨੂੰ ਪੀਣ ਦਾ ਤਰੀਕਾ ਕੀ ਆ ਦੋਸਤੋ? ਅੱਧਾ ਚਮਚਾ ਐਪਲ ਸਾਈਡਰ ਜਿਹੜਾ ਸੇਬ ਦਾ ਸਿਰਕਾ ਇਹ ਲੈਣਾ ਹੈ ਤੇ ਇੱਕ ਚਮਚਾ ਸ਼ਹਿਦ ਦਾ ਸਵੇਰੇ ਗਰਮ ਪਾਣੀ ਦੇ ਗਲਾਸ 'ਚ ਮਿਕਸ ਕਰਕੇ ਪੀਣਾ। ਦੋਸਤੋ, ਇਹ ਪੀਣ ਨਾਲ ਬੜੀ ਜਲਦੀ Triglyceride ਤੇ ਐਲ ਡੀ ਐਲ ਦਾ ਲੈਵਲ ਥੱਲੇ ਆਉਂਦਾ ਹੈ।
ਤੇ ਦੋਸਤੋ, ਰੋਜ਼ਾਨਾ ਦਾਲਚੀਨੀ ਦਾ ਵੀ ਇਸਤੇਮਾਲ ਕਰਨਾ, ਬੜੀ ਜਲਦੀ ਸਾਡਾ Cholesterol ਘਟਦਾ ਹੈ। ਸੋ ਜਿਹੜੇ ਮੈਂ ਤੁਹਾਨੂੰ ਇਹ ਭੋਜਨ 'ਚ ਪਰਿਵਰਤਨ ਦੱਸੇ ਆ ਤੇ ਨਾਲ ਨਾਲ ਇਹ ਜਿਹੜੇ ਘਰੇਲੂ ਨੁਕਤੇ ਦੱਸੇ ਆ, ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, Cholesterol ਦੀ ਜਿਹੜੀ ਪਰੇਸ਼ਾਨੀ ਆ, ਉਹ ਬਹੁਤ ਲੋਕਾਂ 'ਚ ਅੱਜ ਦੀ ਤਰੀਕ 'ਚ ਪਾਈ ਜਾਂਦੀ, ਕਿਉਂਕਿ ਸਾਡਾ ਖਾਣਾ ਦਾਣਾ ਹੀ ਅਜਿਹਾ ਹੋ ਗਿਆ। ਸੋ ਇਹ ਜਿਹੜੇ ਪਰਿਵਰਤਨ ਲਿਆ ਕੇ ਅਸੀਂ Cholesterol ਨੂੰ ਆਪਦੇ ਭੋਜਨ 'ਚ ਪਰਿਵਰਤਨ ਲਿਆ ਕੇ ਠੀਕ ਕਰ ਸਕਦੇ ਹਾਂ। ਸਾਨੂੰ ਦਵਾਈਆਂ ਦੀ ਜਾਂ ਡਾਕਟਰ ਕੋਲ ਭੱਜਣ ਦੀ ਇੱਕੋ ਦਮ ਲੋੜ ਨਹੀਂ ਹੁੰਦੀ ਜੇ ਸਾਡਾ ਰਿਪੋਰਟਾਂ 'ਚ Cholesterol ਵੱਧ ਆਉਂਦਾ। ਸੋ ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।